ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਅਸੀਂ ਇਸ ਵੇਲੇ ਪਿੰਡ ਚੱਠਾ ਨਨਹੇੜਾ ਦੇ ਵਿੱਚ ਖੜ੍ਹੇ ਹਾਂ, ਜੋ ਕਿ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ। ਇੱਥੇ ਆਪਣੇ ਵੀਰ ਜੀ ਭਾਈ ਸਾਹਿਬ ਭਾਈ ਨੈਬ ਸਿੰਘ ਜੀ ਨੇ, ਜੋ ਹਰ ਤਰ੍ਹਾਂ ਦੇ ਅਚਾਰ ਤਿਆਰ ਕਰਦੇ ਨੇ, ਹਰ ਇੱਕ ਕੁਆਲਿਟੀ ਦਾ, ਚਾਹੇ ਨਿੰਬੂ ਦਾ, ਚਾਹੇ ਕਿਸੇ ਵੀ ਪ੍ਰਕਾਰ ਦਾ ਅਚਾਰ ਕਹਿ ਲਓ, ਹਰ ਇੱਕ ਤਰ੍ਹਾਂ ਦਾ ਅਚਾਰ ਇਹਨਾਂ ਕੋਲ ਮੌਜੂਦ ਹੈਗਾ। ਬੜੇ ਦੇਸੀ ਤਰੀਕੇ ਦੇ ਨਾਲ ਘਰ ਦੀਆਂ ਚੀਜ਼ਾਂ ਤੋਂ, ਜਿਵੇਂ ਆਪਾਂ ਕਹਿੰਦੇ ਮਸਾਲੇ ਮੁੱਲ ਦੇ ਲਿਆ ਕੇ ਨਹੀਂ ਪਾਉਂਦੇ, ਆਪ ਤਿਆਰ ਕਰਕੇ ਘਰੇ ਸਾਰਾ ਪ੍ਰੋਜੈਕਟ ਆ। ਅੱਜ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਨਾਲ ਨਾਲ ਵੀ ਜਿਹੜਾ ਸਾਰਾ ਪ੍ਰੋਜੈਕਟ ਇਹਨਾਂ ਨੇ ਆਪਣੇ ਘਰੇ ਲਾਇਆ ਹੋਇਆ। ਮਸ਼ੀਨਾਂ ਵੀ ਜਿਹੜੀਆਂ ਅਚਾਰ ਬਣਾਉਣ ਵਾਲੀਆਂ ਨੇ, ਉਹ ਇਹਨਾਂ ਨੇ ਆਪਣੇ ਘਰੇ ਰੱਖੀਆਂ ਨੇ। ਮਸਾਲੇ ਰਗੜਨ ਵਾਲੇ ਵੀ ਜਿੰਨੀਆਂ ਵੀ ਮਸ਼ੀਨਾਂ ਨੇ ਇਹਨਾਂ ਕੋਲ, ਉਹ ਆਪਣੇ ਘਰੇ ਮੌਜੂਦ ਨੇ। ਦੇਸੀ ਤਰੀਕੇ ਨਾਲ, ਔਰਗੈਨਿਕ ਤਰੀਕੇ ਦੇ ਨਾਲ, ਬਿਮਾਰੀਆਂ ਤੋਂ ਰਹਿਤ ਉਹ ਹਰ ਤਰ੍ਹਾਂ ਦਾ ਅਚਾਰ ਇਹਨਾਂ ਦੇ ਕੋਲੋਂ ਆਪਾਂ ਨੂੰ ਮਿਲਦਾ। ਉਹ ਤੁਹਾਨੂੰ ਦਿਖਾਉਂਦੇ ਹਾਂ ਵੀ ਕਿਹੜੇ ਕਿਹੜੇ ਅਚਾਰ ਇਹਨਾਂ ਕੋਲ ਹਰ ਤਰ੍ਹਾਂ ਦੇ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲ ਵੀ ਕਰ ਦਿਆਂਗੇ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਵੇਂ ਕਿਵੇਂ ਇੱਥੇ ਇਹ ਅਚਾਰ ਤਿਆਰ ਕਰਦੇ ਨੇ, ਕਿਵੇਂ ਕਿਹੜੀਆਂ ਕਿਹੜੀਆਂ ਵਰਾਇਟੀਆਂ ਇਹਨਾਂ ਕੋਲ ਅਚਾਰ ਦੀਆਂ ਨੇ। ਭਾਵੇਂ ਅੰਬ ਦਾ ਲੈ ਲਓ, ਭਾਵੇਂ ਨਿੰਬੂ ਦਾ ਲੈ ਲਓ, ਮਿਰਚਾਂ ਦਾ, ਹਲਦੀ ਦਾ, ਆਪਣਾ ਲਸਣ ਦਾ, ਹਰ ਇੱਕ ਤਰ੍ਹਾਂ ਦਾ ਹੀ ਅਚਾਰ ਇਹਨਾਂ ਕੋਲ, ਮਿੱਠਾ, ਖੱਟਾ, ਹਰ ਤਰ੍ਹਾਂ ਦਾ ਅਚਾਰ ਤਿਆਰ ਹੈਗਾ, ਚਟਣੀਆਂ ਤਿਆਰ ਨੇ। ਆਓ ਤੁਹਾਡੀ ਅਸੀਂ ਗੱਲ ਕਰਾਉਂਦੇ ਹਾਂ ਉਹਨਾਂ ਨਾਲ, ਨਾਲੇ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਦੇ ਅਚਾਰ ਇਹਨਾਂ ਕੋਲ ਮੌਜੂਦ ਨੇ। ਸੋ ਹਰ ਇੱਕ ਵੀਰ ਭੈਣ ਭਰਾ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਆਪਾਂ ਆਮ ਲੋਕਾਂ ਤੋਂ, ਭਈਆਂ ਤੋਂ ਤਰ੍ਹਾਂ ਤਰ੍ਹਾਂ ਦੀ ਗੰਦਗੀ ਲੈ ਕੇ ਖਾ ਰਹੇ ਹਾਂ, ਪਤਾ ਨਹੀਂ ਕੀ ਕੁਝ ਮਿਲਾਵਟਾਂ ਹੁੰਦੀਆਂ ਨੇ। ਇਹ ਇੱਕ ਗੁਰਸਿੱਖ ਪਰਿਵਾਰ ਹੈ, ਵਧੀਆ ਪਰਿਵਾਰ ਹੈਗਾ ਅਤੇ ਬਹੁਤ ਸੋਹਣੇ ਤਰੀਕੇ ਨਾਲ, ਸਾਫ਼ ਸਫਾਈ ਦੇ ਨਾਲ, ਸ਼ੁੱਧਤਾ ਦੇ ਨਾਲ ਆਪਣੇ ਘਰ ਦੇ ਵਿੱਚ ਸਾਰੇ ਮਸਾਲੇ ਆਪ ਮਸ਼ੀਨਾਂ ਵਾਲਾ ਤਿਆਰ ਕਰਕੇ ਫੇਰ ਅਚਾਰ ਦੇ ਵਿੱਚ ਪਾਉਂਦੇ ਨੇ। ਆਓ ਤੁਹਾਨੂੰ ਅਚਾਰ ਦਿਖਾਉਂਦੇ ਹਾਂ। ਆਓ ਜੀ, ਆਜੋ, ਤੁਹਾਨੂੰ ਜਿਹੜੇ ਅਚਾਰ ਇਹਨਾਂ ਕੋਲ ਮੌਜੂਦ ਆ ਆਪਾਂ ਸਾਰੇ ਦਿਖਾਉਂਦੇ ਆਂਗੇ, ਨਾਲ ਉਹਨਾਂ ਨਾਲ ਆਪਾਂ ਗੱਲ ਵੀ ਕਰਦੇ ਆਂਗੇ। ਆਓ ਜੀ। ਹਾਂਜੀ ਭਾਈ ਸਾਹਿਬ ਜੀ, ਦੱਸਿਓ ਕਿਹੜੇ ਕਿਹੜੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਆ ਜਾਓ ਭੈਣ। ਆਓ ਭੈਣ ਜੀ।
ਚਲੋ ਇੰਨੇ ਤੁਸੀਂ ਬੋਲੋ।
ਹਾਂ, ਇਹਨਾਂ ਕੋਲੇ ਆਪਣੇ ਹਰ ਇੱਕ ਤਰ੍ਹਾਂ ਦਾ ਅਚਾਰ ਹੈ ਜਿਹੜਾ ਉਹ ਮੌਜੂਦ ਤਿਆਰ ਰਹਿੰਦਾ ਹੈਗਾ ਦੇਸੀ ਤਰੀਕੇ ਦੇ ਨਾਲ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਹੈਗਾ ਵੀ ਆਪਣੇ ਘਰੇ ਹੀ ਮਸ਼ੀਨ ਇਹਨਾਂ ਨੇ ਰੱਖੀ ਹੈ, ਮਸਾਲੇ ਵੀ ਆਪ ਤਿਆਰ ਕਰਦੇ ਨੇ ਦੇਸੀ ਤਰੀਕੇ ਦੇ ਨਾਲ, ਘਰ ਦੀਆਂ ਚੀਜ਼ਾਂ ਦੀ ਸਾਰਾ ਕੁਝ ਇਹਨਾਂ ਕੋਲ ਮੌਜੂਦ ਹੁੰਦਾ ਹੈ। ਆਪਣੇ ਘਰੇ ਸਾਰਾ ਕੁਝ ਤਿਆਰ ਕਰਦੇ ਨੇ, ਚਟਣੀਆਂ ਵੀ ਨੇ, ਅਚਾਰ ਵੀ ਨੇ, ਹਰ ਇੱਕ ਵਰਾਇਟੀ ਤੁਹਾਨੂੰ ਮਿਲੂਗੀ। ਆਓ ਆਪਾਂ ਉਹਨਾਂ ਨਾਲ ਭੈਣ ਜੀ ਨਾਲ ਵੀ ਗੱਲ ਤੁਹਾਡੀ ਕਰਾਉਂਦੇ ਹਾਂ। ਦੱਸ ਆਪਾਂ ਨੂੰ ਸਾਰੇ ਅਚਾਰ ਬਾਰੇ ਉਹ ਦੱਸਣਗੇ ਵੀ ਕਿਵੇਂ ਕਿਵੇਂ ਤਿਆਰ ਕਰਦੇ ਨੇ ਔਰ ਕਿਹੜੇ ਕਿਹੜੇ ਅਚਾਰ ਇਹਨਾਂ ਕੋਲ ਮੌਜੂਦ ਹੁੰਦੇ ਨੇ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਪ ਜੀ ਦਾ ਨਾਮ ਕੀ ਹੈ?
ਮੇਰਾ ਨਾਮ ਹਰਜਿੰਦਰ ਕੌਰ ਹੈ ਜੀ।
ਹਾਂਜੀ, ਤੁਸੀਂ ਕੀ ਕੰਮ ਕਰਦੇ ਹੋ?
ਸਾਡਾ ਵੀ ਅਚਾਰ ਦਾ ਕੰਮ ਹੈਗਾ ਵੀਰੇ। ਸਾਡੇ ਲਵੇ ਹਰ ਤਰ੍ਹਾਂ ਦੇ ਅਚਾਰ ਹੁੰਦੇ ਨੇ, ਜ਼ਿਆਦਾਤਰ ਜਿਹੜੇ ਦਵਾਈਆਂ ਦੇ ਤੌਰ 'ਤੇ ਵਰਤੇ ਜਾਂਦੇ ਨੇ, ਜਿਵੇਂ ਕਿੱਕਰ ਦੇ ਤੁੱਕਿਆਂ ਦਾ ਅਚਾਰ ਹੋ ਗਿਆ, ਕੱਚੀ ਹਲਦੀ ਦਾ ਅਚਾਰ ਹੋ ਗਿਆ, ਬਾੜ ਕਰੇਲਾ ਹੋ ਗਿਆ, ਗੁੜ ਵਾਲਾ ਲਸਣ ਹੋ ਗਿਆ, ਇਸ ਤਰ੍ਹਾਂ ਦੇ ਜਿਵੇਂ ਐਲੋਵੇਰਾ ਦਾ ਅਚਾਰ ਹੋ ਗਿਆ। ਇਹ ਅਚਾਰ ਅਸੀਂ ਜ਼ਿਆਦਾ ਬਣਾਉਂਦੇ ਹਾਂ। ਵਰਾਇਟੀ ਸਾਡੇ ਲਵੇ ਹਰ ਇੱਕ ਹੁੰਦੀ ਹੈ, ਪਰ ਸਾਡੇ ਅਚਾਰ ਨੇ ਜਿਹੜੇ ਬਿਨਾਂ ਕਲਰ, ਬਿਨਾਂ ਕੈਮੀਕਲ, ਬਿਨਾਂ ਪ੍ਰੀਜ਼ਰਵੇਟਿਵ ਤੋਂ ਹੁੰਦੇ ਨੇਗੇ। ਨੇਚਰਲੀ ਜਿਵੇਂ ਇਕੋ ਫਰੈਂਡਲੀ ਬਣਾਏ ਹੋਏ ਨੇਗੇ ਅਤੇ ਪੂਰੀ ਸਾਫ਼ ਸਫਾਈ ਨਾਲ ਅਸੀਂ ਕੰਮ ਕਰਦੇ ਆਂਗੇ। ਕੁਛ ਕੁ ਸਾਡੇ ਲਵੇ ਮਸ਼ੀਨਾਂ ਨੇ, ਕੁਛ ਕੁ ਮਤਲਬ ਕਿ ਅਸੀਂ ਹੱਥੀਂ ਕੰਮ ਕਰਦੇ ਹਾਂ। ਮੇਰੇ ਲਵੇ ਕਾਫੀ ਕੁੜੀਆਂ ਕੰਮ ਕਰ ਰਹੀਆਂ ਨੇਗੀਆਂ ਅਤੇ ਜਿਹੜੀਆਂ ਉਹ ਆਪ ਮਤਲਬ ਕਿ ਸਾਫ਼ ਸਫਾਈ ਨਾਲ ਕੰਮ ਕਰਦੀਆਂ ਨੇਗੀਆਂ।
ਜੀ, ਜਿਹੜੇ ਤੁਸੀਂ ਮਸਾਲੇ ਬਣਾਉਂਦੇ ਹੋ, ਉਹ ਤੁਸੀਂ ਆਪ ਬਣਾਉਂਦੇ ਹੋ?
ਜਿਹੜੇ ਮਸਾਲੇ ਨੇ, ਹਾਂ, ਉਹ ਖੁਦ ਅਸੀਂ ਆਪ ਬਣਾਉਂਦੇ ਗੇ, ਆਪ ਪੀਸਦੇ ਆਂਗੇ। ਇਹ ਸਾਡੇ ਲਵੇ ਚੱਕੀ ਹੈ ਜੀ, ਜਿਵੇਂ ਹਾਂ, ਅਤੇ ਇਹਦੇ ਨਾਲ ਅਸੀਂ ਸਾਰੇ ਮਸਾਲੇ ਪੀਸ ਕੇ ਸਾਡੀ ਆਪਣੀ ਰੈਸਪੀ ਹੈਗੀ।
ਗ੍ਰਾਈਂਡਰ ਇਹਨਾਂ ਨੇ ਰੱਖੇ ਹੋਏ ਨੇ ਸਾਰੇ, ਆਹ ਦਿਖਾ ਦਿਓ।
ਅਤੇ ਇਹ ਹੈਗੀ ਜਿਹੜੀ ਸਾਡੀ ਕੱਦੂਕਸ ਮਸ਼ੀਨ ਹੈ, ਜਿਵੇਂ ਅਦਰਕ ਦੀ ਕਟਾਈ ਹੈ, ਗਾਜਰ ਦੀ ਕਟਾਈ ਹੈ, ਹਲਦੀ ਦੀ ਕਟਾਈ ਹੈ, ਜਾਂ ਆਪਾਂ ਜਿਵੇਂ ਚਟਣੀਆਂ ਬਣਾਉਂਦੇ ਹਾਂ, ਅੰਬ ਦੀ ਚਟਨੀ, ਉਹਦਾ ਕੱਦੂਕਸ ਕਰਨਾ, ਇਹ ਉਹਦੇ ਲਈ ਮਸ਼ੀਨ ਹੈਗੀ।
ਜੀ, ਅਤੇ ਹੁਣ ਸਾਨੂੰ ਅਚਾਰ ਦਿਖਾ ਦਿਓ।
ਆਹ ਬਾਕੀ ਸਾਰੇ ਢੋਲ ਅਚਾਰਾਂ ਦੇ ਭਰੇ ਪਏ ਨੇ, ਇਹਨਾਂ ਕੋਲੇ ਹਰ ਵੇਲੇ ਮੌਜੂਦ ਨੇ। ਸਾਰੇ ਜਿੰਨੇ ਢੋਲ ਨੇ, ਵੱਡੇ ਵੱਡੇ ਡਰੰਮ, ਇਹ ਅਚਾਰ ਦੇ ਸਾਰੇ ਭਰੇ ਹੋਏ ਨੇ। ਜਦੋਂ ਵੀ ਤੁਸੀਂ ਆਓਗੇ ਤੁਹਾਨੂੰ ਹਰ ਸਮੇਂ ਤਿਆਰ ਬਰ ਤਿਆਰ ਮਿਲਣਾ ਅਚਾਰ, ਚਟਣੀ ਹੈ ਚਾਹੇ, ਉਹ ਤੁਹਾਨੂੰ ਹਰ ਵੇਲੇ ਮਿਲਣਾ।
ਇਹ ਕੁਛ ਕੁ ਅਚਾਰ ਨੇ ਜਿਹੜੇ ਰੈਕ ਦੇ ਵਿੱਚ ਲੱਗੇ ਹੋਏ ਨੇਗੇ, ਕੁਛ ਕੁ ਇਹ ਮਾਲ ਜਿਹੜਾ ਸਾਰਾ ਤਿਆਰ ਮੇਲਿਆਂ ਵਾਸਤੇ ਕਰਕੇ ਰੱਖਿਆ ਹੋਇਆ ਹੈਗਾ। ਇਹਦੀ ਪੈਕਿੰਗ,
ਇਹਨਾਂ ਦਾ ਅਚਾਰ ਹੈ ਜਿਹੜਾ ਹਰ ਇੱਕ ਦੂਰ ਦੂਰ ਇਹਨਾਂ ਦਾ ਅਚਾਰ ਹੈ ਜਿਹੜਾ, ਚਟਨੀ ਆ ਜਾਂਦਾ ਹੈ। ਬਹੁਤ ਥਾਂ ਇਹਨਾਂ ਨੇ ਜਿਹੜੇ ਪ੍ਰਾਈਜ਼ ਨੇ ਇਹਨਾਂ ਨੂੰ ਉਹ ਵੀ ਮਿਲੇ ਨੇ, ਵੱਡੇ ਵੱਡੇ ਮੇਲਿਆਂ ਦੇ ਵਿੱਚ ਵੀ ਇਹਨਾਂ ਨੂੰ ਸਨਮਾਨ ਮਿਲਿਆ ਹੈਗਾ। ਸੋ ਆਪ ਸਾਰੀਆਂ ਸੰਗਤਾਂ ਨੂੰ ਇਹ ਦਿਖਾਇਆ ਜਾ ਰਿਹਾ ਹੈ ਤੇ ਆਪ ਜੀ ਨੂੰ ਵੀ ਬੇਨਤੀ ਹੈ ਭਾਈ, ਇਹ ਗੁਰਸਿੱਖ ਪਰਿਵਾਰ ਹੈ, ਆਪਣਾ ਫਰਜ਼ ਬਣਦਾ ਹੈ ਗੁਰਸਿੱਖ ਹੋਣ ਦੇ ਨਾਤੇ ਆਪਾਂ ਭਈਆਂ ਦੇ ਕੋਲੋਂ ਗੰਦਮੰਦ ਦੀਆਂ ਚੀਜ਼ਾਂ ਲੈ ਲੈ ਕੇ ਛਕਦੇ ਹਾਂ, ਪਰ ਆਹ ਦੇਖੋ ਆਪਦੇ ਘਰੇ ਬੜੇ ਸੋਹਣੇ ਤਰੀਕੇ ਨਾਲ, ਦੇਸੀ ਤਰੀਕੇ ਦੇ ਨਾਲ, ਬਿਮਾਰੀਆਂ ਤੋਂ ਰਹਿਤ, ਸ਼ੁੱਧਤਾ ਦੇ ਨਾਲ ਸਾਰਾ ਕੁਝ ਜਿਹੜਾ ਇਹ ਅਚਾਰ ਨੇ, ਚਟਣੀਆਂ ਨੇ ਤਿਆਰ ਕੀਤੇ ਜਾਂਦੇ ਨੇ। ਸੋ ਸਾਰੇ ਵੀਰਾਂ ਨੂੰ ਸਾਡੀ ਬੇਨਤੀ ਹੈ ਭਾਈ, ਇਹਨਾਂ ਨੂੰ, ਗੁਰਸਿੱਖਾਂ ਨੂੰ, ਗੁਰਸਿੱਖ ਪਰਿਵਾਰ ਨੂੰ ਜ਼ਰੂਰ ਆਪਾਂ ਸੇਵਾ ਦਾ ਮੌਕਾ ਦਈਏ ਤਾਂ ਕਿ ਇਹ ਤਰੱਕੀ ਦੇ ਰਾਹ 'ਤੇ ਜਾਣ। ਔਰ ਬਹੁਤ ਇਹਨਾਂ ਦੇ ਕੋਲ ਬੱਚੇ ਨੇ ਜਿਹੜੇ ਕੁੜੀਆਂ ਨੇ, ਉਹਨਾਂ ਨੂੰ ਵੀ ਇਹ ਰੁਜ਼ਗਾਰ ਦੇ ਰਹੇ ਨੇ ਚੰਗੇ ਤਰੀਕੇ ਦੇ ਨਾਲ, ਕਿਉਂਕਿ ਅੱਜ ਦਾ ਜਿਹੜੀ ਪੀੜ੍ਹੀ ਆ ਨਹੀਂ ਨਸ਼ਿਆਂ ਦੇ ਵੱਲ ਨੂੰ ਵੱਧ ਰਹੀ ਹੈ। ਆਹ ਦੇਖੋ ਇਹਨਾਂ ਨੂੰ ਜਿਹੜੇ ਪ੍ਰਾਈਜ਼, ਜਿਹੜੇ ਬੜੇ ਬੜੇ ਸਨਮਾਨ ਜਿਹੜੇ ਮਿਲੇ ਨੇ, ਉਹ ਇਹਨਾਂ ਦੀਆਂ ਫੋਟੋਆਂ ਲੱਗੀਆਂ ਨੇ। ਇਹਦੇ ਵਿੱਚੋਂ ਇਹਨਾਂ ਨੇ ਬੜੇ ਬੜੇ ਜਗ੍ਹਾ 'ਤੇ ਜਾ ਕੇ, ਵੱਡੇ ਵੱਡੇ ਮੇਲਿਆਂ 'ਤੇ, ਆਯੋਜਿਤਾਂ 'ਤੇ ਜਾ ਕੇ ਇਹਨਾਂ ਨੂੰ ਇਹ ਸਨਮਾਨ ਚਿੰਨ੍ਹ ਜਿਹੜੇ ਮਿਲੇ ਹੋਏ ਨੇ। ਹਾਂ, ਇੱਧਰ ਆ ਸਾਰੇ ਜਿਹੜੇ ਪ੍ਰਾਈਜ਼ ਆ ਸਾਹਮਣੇ ਪਏ ਨੇ।
ਇਹ ਮੇਰੇ ਸਟੇਟ ਅਵਾਰਡ ਦੀ ਕਾਪੀ ਹੈਗੀ ਅਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ ਮੈਂ 2018 ਦੇ ਵਿੱਚ ਸਟੇਟ ਅਵਾਰਡ ਜਿੱਤਿਆ ਸੀਗਾ ਅਤੇ ਬਾਕੀ ਇਹ ਕਾਫੀ ਸਨਮਾਨ ਮੈਨੂੰ ਹੋਏ ਹੋਏ ਨੇਗੇ।
ਆਹ ਵੱਡੀ ਪ੍ਰਾਪਤੀ ਹੈ ਜੀ। ਆਹ ਭੈਣ ਜੀ ਦੱਸਣਗੇ ਤੁਹਾਨੂੰ।
ਆ ਸਾਰੇ ਜਿਹੜੇ ਇਹਨਾਂ ਨੂੰ ਪ੍ਰਾਈਜ਼ ਨੇ ਜਿਹੜੇ ਮਿਲੇ ਹੋਏ ਨੇ, ਸਨਮਾਨ ਚਿੰਨ੍ਹ, ਵੱਡੇ ਵੱਡੇ ਫੰਕਸ਼ਨਾਂ ਦੇ ਉੱਤੇ ਇਹਨਾਂ ਨੂੰ ਜਾਣ ਦਾ ਮੌਕਾ ਮਿਲਿਆ। ਸੋ ਸਾਨੂੰ ਇਹ ਗੱਲ ਤੋਂ ਸੇਧ ਵੀ ਲੈਣੀ ਚਾਹੀਦੀ ਹੈ ਭੈਣ ਤੋਂ ਕਿ ਜਿਹੜੇ ਸਾਡੇ ਬੱਚੇ ਅੱਜ ਕੈਨੇਡਾ, ਅਮਰੀਕਾ ਦੇ ਵਿੱਚ ਭੱਜੇ ਜਾ ਰਹੇ ਨੇ, ਦੇਖੋ ਇਹ ਆਪਣੇ ਘਰ ਦੇ ਵਿੱਚ ਰਹਿ ਕੇ ਹੀ, ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਦਿਨ ਤੇ ਰਾਤ ਮਿਹਨਤ ਕਰਕੇ ਦੇਖੋ ਆਪਾਂ ਨੂੰ ਇੱਕ ਸੰਦੇਸ਼ ਵੀ ਦੇ ਰਹੇ ਨੇ, ਸਿੱਖਿਆ ਵੀ ਦੇ ਰਹੇ ਨੇ ਕਿ ਜਿਹਨੇ ਕੰਮ ਕਰਨਾ ਉਹਦੇ ਵਾਸਤੇ ਇੱਥੇ ਵੀ ਕੈਨੇਡਾ, ਅਮਰੀਕਾ ਇੱਥੇ ਹੀ ਹੈਗੀ ਹੈ। ਸੋ ਸਾਨੂੰ ਇਹ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਆਓ ਤੁਹਾਨੂੰ ਸਾਰੇ ਜਿਹੜੇ ਅਚਾਰ ਨੂੰ ਸਾਰਾ ਕੁਝ ਭੈਣ ਜੀ ਦਿਖਾ ਰਹੇ ਨੇ, ਆ ਉਹਨਾਂ ਦੇ ਕੋਲ ਆਪਾਂ ਦੇਖਦੇ ਹਾਂ ਸਾਰਾ ਕੁਝ। ਆ ਵੱਡੇ ਵੱਡੇ ਜਿਹੜੇ ਡਰਮ ਨੇ, ਦੇਖੋ ਕਿੰਨੇ ਸੋਹਣੇ ਤਰੀਕੇ ਦੇ ਨਾਲ ਸਾਫ਼ ਸਫਾਈ ਦੇ ਨਾਲ ਇਹਨਾਂ ਨੇ ਰੱਖੇ ਹੋਏ ਨੇ। ਆਹ ਅਚਾਰ ਜਿਹੜੇ ਪਾਏ ਹੋਏ ਨੇ, ਵੱਡੇ ਵੱਡੇ ਡਰਮ ਭਰ ਕੇ ਰੱਖੇ ਹੋਏ ਨੇ, ਬੜੇ ਸੋਹਣੇ ਤਰੀਕੇ ਦੇ ਨਾਲ ਸਾਫ਼ ਸਫਾਈ ਦੇ ਨਾਲ ਰੱਖੇ ਹੋਏ ਨੇ, ਕੋਈ ਗੰਦਗੀ ਨਹੀਂ, ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ ਹੈਗਾ। ਹਾਂ, ਸੋ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਹੈ ਭਾਈ, ਜਿੱਥੇ ਤੱਕ ਵੀ ਇਹ ਵੀਡੀਓ ਪਹੁੰਚਦੀ ਹੈ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ ਤੇ ਨਾਲ ਲਾਈਕ ਵੀ ਕਰਿਓ, ਕਿਉਂਕਿ ਜੇ ਅਸੀਂ ਇਹਨਾਂ ਨੂੰ ਪ੍ਰਮੋਟ ਕਰਾਂਗੇ ਤਾਂ ਹੀ ਸਾਡੇ ਬੱਚੇ ਇਹਨਾਂ ਤੋਂ।